ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹੁੰਦੇ ਆ। ਆਹ ਦੇਖੋ ਜੀ, ਕਿਹੜਾ ਗਰੀਬ ਪਰਿਵਾਰ ਦਾ ਮਕਾਨ ਡਿੱਗਿਆ ਜੀ। ਇੱਕ ਕਮਰਾ ਸੀ ਇਹਨਾਂ ਦਾ ਜੀ, ਤੇ ਆਪਣਾ ਜੀ ਵਾਹਣ ਦੇ ਵਿੱਚ ਪੇਟੀ, ਸਾਰਾ ਸਮਾਨ ਤੇ ਮੰਜੇ ਮੁੰਜੇ ਸਾਰਾ ਕੁਝ ਇੱਧਰ ਵਾਹਣ ਦੇ ਵਿੱਚ ਡਿੱਗ ਪਿਆ ਜੀ। ਇਹ ਪਿੰਡ ਸ਼ਹਿਣਾ, ਠੀਕ ਹੈ ਜੀ। ਵਾਰਡ ਨੰਬਰ ਕਿੰਨਾ ਜੀ? ਵਾਰਡ ਨੰਬਰ ਕਿੰਨਾ ਹੈ? 12। ਇਹ ਕਿਹੜੀਆਂ ਤਸਵੀਰਾਂ ਤੁਹਾਨੂੰ ਵਿਸ਼ਵਕਰਮਾ ਗੁਰਦੁਆਰਾ ਤੇ ਪਿੰਡ ਸ਼ਹਿਣਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਕਮਰਾ ਸੀ, ਉਹ ਵੀ ਢਹਿ ਢੇਰੀ ਹੋ ਗਿਆ। ਕੱਲੀ ਮਾਤਾ ਹੀ ਰਹਿ ਰਹੇ ਨੇ ਇੱਥੇ, ਠੀਕ ਆ। ਮਾਤਾ ਨੇ ਅਰਜ਼ ਕਰੀ ਆ ਕਿ ਇਹਨਾਂ ਦਾ ਮਕਾਨ ਬਣਾਇਆ ਜਾਵੇ ਤੇ ਕਿਹੜਾ ਇਹਨਾਂ ਦਾ ਸਮਾਨ ਆ, ਟੁੱਟ ਭੱਜ ਹੋਈ ਆ, ਮੰਨ ਲਓ ਵਾਹਣ ਦੇ ਵਿੱਚ ਪਏ ਆ, ਖੇਤ ਦੇ ਵਿੱਚ ਪਏ ਆ, ਪੇਟੀ ਪਈ ਆ, ਟੀਵੀ ਟੂਵੀ ਸਾਰਾ ਕੁਝ ਵਾਹਣ ਦੇ ਵਿੱਚ ਡਿੱਗ ਪਿਆ, ਮੰਜੇ ਮੁੰਜੇ ਵੀ ਵਾਹਣ 'ਚ ਪਏ ਆ, ਠੀਕ ਆ ਜੀ। ਤੇ ਇਹਨਾਂ ਦੀ ਜ਼ਰੂਰ ਮਦਦ ਕਰੀ ਜਾਵੇ ਜੀ।
ਆਹ ਤਾਰ ਕੱਟੋ ਇਹ।
ਉਹ ਕੱਟ ਲਗਾ ਬਾਈ।
ਇਹਨੂੰ ਐ ਕਰੋ, ਇੱਥੋਂ ਕੱਟ ਕੇ ਇਹਨੂੰ ਨਾ ਤਾਹਾਂ ਟੰਗ ਦਿਓ, ਗੁੱਛੀ ਬਣਾ ਦਿਓ ਇਹਦੀ, ਉੱਤੇ ਚੇਪੀ ਲਾ ਦਿਓ। ਚੇਪੀ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਹੀਰਾ।
ਪਿੰਡ ਕਿਹੜਾ ਤੁਹਾਡਾ ਜੀ?
ਸ਼ਹਿਣਾ।
ਬਾਈ ਜੀ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਹੋ ਗਿਆ ਬਾਈ ਜੀ, ਇਕੱਲੀ ਬੁੜੀ ਰਹਿੰਦੀ ਸੀਗੀ, ਕੋਈ ਨਹੀਂ ਬਸ ਮਦਦ ਵਾਲਾ ਆਇਆ, ਬਸ ਮੌਕਾ ਦੇਖੋ ਆ ਕੇ। ਇਹ ਤਾਂ ਲਾਂਭ ਗਈ ਵੀ ਸੀ, ਮਰਗ ਹੋ ਗਈ ਸੀਗੀ ਤੇ 9 ਕੁ ਵਜੇ ਦੀ ਗੱਲ ਆ ਗਈ, ਡਿੱਗ ਗਏ ਤਾਂ ਹੁਣ ਆਈ ਸੀਗੀ ਘਰੇ, ਬਸ ਆਹ ਕੰਮ ਹੋਇਆ ਪਿਆ ਗਾ।
ਤੇ ਸਮਾਨ ਕਿਹੜਾ ਅੰਦਰ ਆ ਜੀ, ਉਹ ਖਰਾਬ ਹੋਇਆ?
ਸਮਾਨ ਖਰਾਬ ਹੀ ਆ ਉਹਦਾ ਬਸ।
ਕੀ ਕੀ ਖਰਾਬ ਹੋ ਗਿਆ ਜੀ?
ਪੇਟੀਆਂ ਪੂਟੀਆਂ ਸੀਗੀਆਂ ਬਸ, ਦੋ ਪੇਟੀਆਂ ਸੀਗੀਆਂ, ਹੋਰ ਸੀਗਾ, ਮੰਜੇ ਸੀ, LCD ਸੀਗੀ ਵਿੱਚ, ਸਾਰਾ ਕੁਛ ਹੀ ਸੀਗਾ ਬਸ।
ਕਿੰਨੇ ਕਮਰੇ ਡਿੱਗੇ ਜੀ?
ਇੱਕ ਹੀ ਸੀਗਾ ਇਹਦਾ।
ਇੱਕ ਕਮਰਾ ਹੀ ਸੀ ਮਤਲਬ?
ਹਾਂ, ਇੱਕ ਹੀ ਸੀਗਾ ਜੀ।
ਵਾਸਤੇ ਜੀ, ਉਹ ਵੀ ਡਿੱਗ ਪਿਆ ਜੀ।
ਉਹ ਵੀ ਡਿੱਗ ਪਿਆ।
ਠੀਕ ਹੈ ਜੀ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੰਗ ਆਹੀ ਆ ਵੀ ਬਸ ਕੋਈ ਜਿੰਨੀ ਕੁ ਹੁੰਦੀ ਆ ਸਹਾਇਤਾ ਕਰਨ, ਵੀ ਮੌਕਾ ਆ ਕੇ ਦੇਖਣ ਬਈ, ਆਹ ਦੇਖ ਲਓ ਕੀ ਹਾਲ ਹੋਇਆ ਪਿਆ।
ਕੋਈ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਿਆ ਹਲੇ ਤੱਕ ਤਾਂ।
ਅੱਛਾ, ਹਲੇ ਕੋਈ ਨਹੀਂ ਪਹੁੰਚਿਆ?
ਹਾਂ।
ਅੱਛਾ, ਕੋਈ ਆਪਣਾ ਕੱਚੇ ਘਰਾਂ 'ਚ ਪਹਿਲਾਂ ਤੁਹਾਡਾ ਨਾਮ
ਭਰੇ ਵੇ ਆਗੇ, ਭਰੇ ਵੇ ਆ ਫਾਰਮ, ਕੋਈ ਨਹੀਂ ਆਇਆ ਯਾਰ।
ਅੱਛਾ।
6 ਮਹੀਨੇ ਹੋ ਗਏ, ਕੋਈ ਵੀ ਨਹੀਂ ਆਇਆ। ਅੱਧਿਆਂ ਦੇ ਆ ਗਏ ਜਿਹੜੇ ਭਰੇ ਸੀਗੇ, ਅੱਧਿਆਂ ਦੇ ਆਏ ਨਹੀਂ।
ਇਹਨੂੰ ਕਹ ਮਾੜਾ ਤੂੰ ਅੰਦਰ ਹੋ।
ਮਾਤਾ ਜੀ, ਕੀ ਨਾਮ ਆ ਤੁਹਾਡਾ ਜੀ?
ਹਰਵੰਸ ਕੌਰ ਵੀਰੇ।
ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਸ਼ਹਿਣਾ।
ਮਾਤਾ, ਕਿੰਨਾ ਕੁ ਨੁਕਸਾਨ ਹੋਇਆ ਜੀ ਜਿਹੜਾ ਤੁਹਾਡਾ ਘਰ ਅੱਜ ਡਿੱਗਿਆ ਜੀ?
ਬਹੁਤ ਜ਼ਿਆਦਾ ਹੋ ਗਿਆ ਜੀ। ਮੈਂ ਇਕੱਲੀ ਜਣੀ ਸੀ, ਮੈਂ ਲਾਉਣੇ ਗਈ ਸੀ, ਸਾਡੇ ਮਰਗ ਹੋ ਗਈ, ਛੱਤ ਡਿੱਗ ਪਈ, ਸਾਰਾ ਕੁਛ ਹੀ ਮੇਰਾ ਤਾਂ ਥੱਲੇ ਆ ਗਿਆ।
ਤੇ ਕਿੰਨੇ ਕੁ ਵਜੇ ਦੀ ਗੱਲ ਆ ਜੀ ਇਹ?
ਇਹ ਜੀ ਮੈਂ ਇੱਥੇ ਹੈ ਹੀ ਨਹੀਂ ਸੀ।
ਤੇ ਆਪਣਾ ਪੇਟੀਆਂ ਪੂਟੀਆਂ ਹੋਰ ਇੱਧਰ ਸਮਾਨ ਕੋਈ ਬਚਿਆ ਜਾਂ ਨਹੀਂ ਬਚਿਆ?
ਨਹੀਂ, ਕੁਛ ਨਹੀਂ ਬਚਿਆ ਜੀ।
ਅੱਛਾ।
ਹਾਂ।
ਕੋਈ ਮਦਦ ਲਈ ਅੱਗੇ ਆਇਆ ਤੁਹਾਡੇ ਕੋਲ?
ਕੋਈ ਨਹੀਂ ਆਇਆ ਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਮਾਤਾ ਜੀ?
ਅੱਛਾ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਜੀ ਮੇਰਾ ਸਮਾਨ, ਮੈਂ ਆਨੀ ਆ ਵੀ ਦੇਖ, ਜਦੋਂ ਮੈਂ ਇਕੱਲੀ ਕਲਾਪੀ ਆ, ਜੋ ਮਾੜਾ ਮੋਟਾ ਮੇਰਾ ਟੁੱਟਿਆ ਭੱਜਿਆ, ਮਾੜਾ ਮੋਟਾ ਮੈਨੂੰ ਮਦਦ ਕਰਨ, ਠੀਕ ਆ। ਮੇਰੇ ਕੋਈ ਹੈ ਹੀ ਨਹੀਂ ਪਿੱਛੇ, ਨਾ ਅੱਗੇ ਕੋਈ ਮਦਦ ਕਰਨ ਵਾਲਾ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਤਾਂ ਬਾਈ, ਮੈਂ ਪਰਿਵਾਰ 'ਚ ਤਾਂ ਹੁਣ ਜਿਹੜੇ ਅੱਡ ਵੱਡਾ ਜਵਾਕ, ਮੈਂ ਤਾਂ ਇਕੱਲੀ ਜਣੀ ਆ।